ਅਕਸਰ ਅਸੀਂ ਦੇਖਦੇ ਵੀ ਜਨਮ ਦਿਨ ਮਨਾਉਣ ਵਾਸਤੇ ਅਸੀਂ ਵੱਡੇ ਵੱਡੇ ਹੋਟਲਾਂ ਵਿੱਚ ਜਾਂਦੇ ਹਾਂ, ਰੈਸਟੋਰੈਂਟ ਜਾਂਦੇ ਹਾਂ, ਪਰ ਤੁਹਾਨੂੰ ਜਨਮ ਦਿਨ ਵੀ ਵਿਖਾਵਾਂਗੇ ਅਜਿਹਾ ਕਿ ਸ਼ਾਇਦ ਤੁਸੀਂ ਅਜਿਹੀਆਂ ਤਸਵੀਰਾਂ ਕਦੀ ਵੇਖੀਆਂ ਨਹੀਂ ਹੋਣਗੀਆਂ। ਤੇ ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਇਹਨਾਂ ਲੋਕਾਂ ਵਿੱਚ ਜਨਮ ਦਿਨ ਮਨਾਇਆ ਵਾ?
ਪਹਿਲੇ ਅਸੀਂ ਆਉਂਦੇ ਸੀਗੇ ਇੱਥੇ ਬਾਬਾ ਜੀ ਅੰਕਲ ਦੇ ਕੋਲ, ਪਰ ਅੱਜ ਜਦੋਂ ਉਹਨਾਂ ਨੂੰ ਆਪਾਂ ਕੱਲ੍ਹ ਦੱਸਿਆ ਕਿ ਮੇਰਾ ਜਿੱਦਾਂ ਜਨਮ ਦਿਨ ਹੈ, ਤੇ ਉਹ ਆਪਾਂ ਉਹਨਾਂ ਨੂੰ ਕਿਹਾ ਕਿ ਆਪਾਂ ਵੀ ਸੇਵਾ 'ਚ ਯੋਗਦਾਨ ਦੇਣਾ ਚਾਹੁੰਦੇ ਹਾਂ। ਫੈਮਿਲੀ ਨਾਲ, ਆਪਣੇ ਘਰਦਿਆਂ ਨਾਲ ਮਨਾਉਂਦੇ ਹਾਂ ਜਨਮ ਦਿਨ, ਪਰ ਜਿਹੜਾ ਇਸ ਵਾਰ ਦਾ ਜਨਮ ਦਿਨ ਹੈ, ਇਹ ਕੁਝ ਜ਼ਿਆਦਾ ਹੀ ਖਾਸ ਲੱਗ ਰਿਹਾ, ਕਿਉਂਕਿ ਇਹ ਸਾਰੇ ਮੇਰੇ ਭੈਣ ਭਰਾ ਜਿਹੜੇ ਨੇ, ਇਹਨਾਂ ਦੇ ਨਾਲ ਵੱਖਰਾ ਇੱਕ ਆਨੰਦ ਆ ਰਿਹਾ। ਮੇਰਾ ਛੋਟਾ ਜਿਹਾ ਬੱਚਾ, ਇਹਨੂੰ ਸ਼ੁਰੂ ਤੋਂ ਬੜਾ ਸ਼ੌਂਕ ਹੈ ਸੇਵਾ ਕਰਨ ਦਾ। ਇੱਥੇ ਇਹ ਆਉਂਦਾ, ਆਪਣੇ ਪਾਪਾ ਦੇ ਨਾਲ ਰੋਜ਼ ਆਉਂਦਾ। ਅੱਜ ਇਹਨੂੰ ਜ਼ਿਆਦਾ ਸਵੇਰ ਤੋਂ ਜ਼ਿਆਦਾ ਐਕਸਾਈਟਮੈਂਟ ਹੋਈ ਪਈ ਸੀਗੀ ਕਿ ਮੈਂ ਜਾਣਾ ਹੈ, ਉੱਥੇ ਜਾ ਕੇ ਸੇਵਾ ਕਰਨੀ ਹੈ। ਅਸੀਂ ਤੇ ਕੁਝ ਕਰ ਨਹੀਂ ਸਕਦੇ, ਸਭ ਕੁਝ ਬਾਬਾ ਜੀ ਕਰਵਾਉਂਦੇ ਆ। ਆਪਾਂ ਕੌਣ ਹੁੰਦੇ ਆ ਕਰਨ ਵਾਲੇ? ਇਹ ਸਭ ਈਸ਼ਵਰ ਦਾ ਦਿੱਤਾ ਹੈ। ਅਸੀਂ ਇੰਨੇ ਕੁ ਜੋਗੇ ਹੈਗੇ ਆ ਕਿ ਚਲੋ ਕਰ ਸਕੀਏ ਕੁਝ।
ਖਾਸ ਕਰਕੇ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਆਪਣੇ ਜਨਮ ਦੇ ਉੱਤੇ ਲੱਖਾਂ ਰੁਪਏ ਬਰਬਾਦ ਕਰ ਦਿੰਦੇ ਨੇ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਕੇਕ ਵੇਸਟ ਕਰਨਾ, ਇੱਕ ਦੂਜੇ ਦੇ ਮੂੰਹ ਤੇ ਮਲਣਾ, ਉਹਦੇ ਨਾਲੋਂ ਕਿਸੇ ਲੋੜਵੰਦ ਦੀ ਢਿੱਡ ਭਰਿਆ ਜਾਵੇ, ਉਹ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੋ ਸਕਦੀ।
ਵੈਸੇ ਮੈਂ ਅੰਕਲ ਨਾਲ ਸ਼ੇਅਰ ਕੀਤਾ ਕਿ ਮੈਂ ਕਿਹਾ, ਅੰਕਲ, ਇੱਕ ਦਿਨ ਲੰਗਰ ਦੀ ਜੇ ਮੇਰੇ ਕੋਲੋਂ ਕੁਝ ਭੇਟਾ ਪੈ ਸਕਣ ਤੇ। ਅੰਕਲ ਕਹਿੰਦੇ ਪਾ ਲਓ। ਮੈਂ ਕਿਹਾ ਚਲੋ ਅੱਜ ਫਿਰ ਇੱਥੇ ਜਨਮ ਦਿਨ ਮਨਾਉਂਦੇ ਆ। ਘਰਦਿਆਂ ਨੂੰ ਵੀ ਖੁਸ਼ੀ ਹੋਈ, ਮੈਨੂੰ ਵੀ ਖੁਸ਼ੀ ਹੋਈ ਤੇ ਇਹੀ ਇਹ ਛੋਟਾ ਜਿਹਾ ਉਪਰਾਲਾ ਪਰਮਾਤਮਾ ਨੇ, ਵਾਹਿਗੁਰੂ ਨੇ ਸਾਡੇ ਕੋਲੋਂ ਕਰਵਾਇਆ।
ਤੁਸੀਂ ਜ਼ਿਆਦਾ ਖੁਸ਼ੀ ਮਿਲਦੀ ਸੀ ਪੈਸੇ ਬਰਬਾਦ ਕਰਕੇ ਜਾਂ ਇਹਨਾਂ ਨਾਲ ਖੁਸ਼ੀ ਮਿਲਦੀ ਆ ਕਿਸੇ ਦਾ ਢਿੱਡ ਭਰ ਕੇ?
ਇਸ ਖੁਸ਼ੀ ਨੂੰ ਨਹੀਂ ਬਿਆਨ ਕੀਤਾ ਜਾ ਸਕਦਾ। ਇਹ ਸੇਵਾ ਦਾ ਭਾਵ ਮੇਰੇ 'ਚ ਆ ਰਿਹਾ, ਮੇਰੇ ਬੱਚੇ 'ਚ ਆ ਰਿਹਾ, ਮੇਰੀ ਘਰ ਵਾਲੇ 'ਚ ਆ ਰਿਹਾ। ਇਹ ਸੇਵਾ ਦਾ ਭਾਵ ਹੀ ਹੈ ਜਿਹੜਾ ਇੱਥੇ ਖਿੱਚ ਕੇ ਲਿਆਇਆ ਇਹਨੂੰ। ਇਹ ਮਜ਼ਾ ਨਹੀਂ ਆ, ਇਹ ਸੇਵਾ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਅਕਸਰ ਅਸੀਂ ਦੇਖਦੇ ਵੀ ਜਨਮ ਦਿਨ ਮਨਾਉਣ ਵਾਸਤੇ ਅਸੀਂ ਵੱਡੇ ਵੱਡੇ ਹੋਟਲਾਂ ਵਿੱਚ ਜਾਂਦੇ ਹਾਂ, ਰੈਸਟੋਰੈਂਟ ਜਾਂਦੇ ਹਾਂ ਤੇ ਲੱਖਾਂ ਰੁਪਈਏ ਅਸੀਂ ਖਰਚ ਦਿੰਦੇ ਹਾਂ ਆਪਣੇ ਜਨਮ ਦਿਨ ਉੱਤੇ ਇੱਕ ਦਿਨ ਵਾਸਤੇ। ਪਰ ਤੁਹਾਨੂੰ ਜਨਮ ਦਿਨ ਵੀ ਵਿਖਾਵਾਂਗੇ ਅਜਿਹਾ ਕਿ ਸ਼ਾਇਦ ਤੁਸੀਂ ਅਜਿਹੀਆਂ ਤਸਵੀਰਾਂ ਕਦੀ ਵੇਖੀਆਂ ਨਹੀਂ ਹੋਣਗੀਆਂ। ਨਾ ਤੇ ਤੁਹਾਨੂੰ ਕੋਈ ਵੱਡੇ ਵੱਡੇ ਹੋਟਲਾਂ 'ਚ ਲੈ ਕੇ ਜਾਵਾਂਗੇ ਤੇ ਨਾ ਹੀ ਤੁਹਾਨੂੰ ਕੋਈ ਵੱਡੇ ਰੈਸਟੋਰੈਂਟ 'ਚ ਤੇ ਨਾ ਹੀ ਲੱਖਾਂ ਰੁਪਈਏ ਬਰਬਾਦ ਕਰਾਂਗੇ। ਅਸੀਂ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਗੁਰੂ ਨਾਨਕ ਦੇਵ ਹਸਪਤਾਲ ਵਿੱਚ ਲੈ ਕੇ ਆਏ ਹਾਂ, ਜਿੱਥੇ ਕਿ ਇੱਕ ਵਕੀਲ ਸਾਹਿਬ ਦੀ ਜਿਹੜੀ ਕਿ ਧਰਮ ਪਤਨੀ ਆ, ਉਹਨਾਂ ਦਾ ਜਨਮਦਿਨ ਮਨਾਇਆ ਜਾ ਰਿਹਾ। ਉਹਨਾਂ ਲੋਕਾਂ ਦੇ ਨਾਲ ਜਿਹੜੇ ਲੋਕਾਂ ਦੇ ਮਰੀਜ਼ ਗੁਰੂ ਨਾਨਕ ਹਸਪਤਾਲ ਵਿੱਚ ਦਾਖਲ ਨੇ, ਉਹਨਾਂ ਦੇ ਵਾਸਤੇ ਦਾਲ ਪ੍ਰਸ਼ਾਦਾ ਤੇ ਲੰਗਰ ਦੀ ਜਿਹੜੀ ਸੇਵਾ ਵਾ, ਇਸ ਜਨਮਦਿਨ ਦੇ ਰੂਪ ਵਿੱਚ ਮਨਾਇਆ ਜਾ ਰਿਹਾ ਇਹਨਾਂ ਵਿੱਚ ਵੰਡ ਕੇ। ਕਹਿੰਦੇ ਹੁੰਦੇ ਵੀ ਲੋੜਵੰਦ ਦਾ ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡੀ ਸੇਵਾ ਹੁੰਦੀ ਆ, ਇਸ ਤੋਂ ਵੱਡੀ ਸੇਵਾ ਕੋਈ ਵੀ ਨਹੀਂ ਹੁੰਦੀ। ਤੇ ਗੱਲਬਾਤ ਵੀ ਕਰਾਂਗੇ ਉਸ ਭੈਣ ਦੇ ਨਾਲ ਜਿਸ ਭੈਣ ਦਾ ਜਨਮਦਿਨ ਆ। ਭੈਣੇ, ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਹੋਣ ਤੁਹਾਨੂੰ ਜਨਮਦਿਨ ਦੀਆਂ। ਤੇ ਕੀ ਕਹਿਣਾ ਚਾਹੋਗੇ ਤੁਸੀਂ, ਅੱਜ ਇਹਨਾਂ ਲੋਕਾਂ ਵਿੱਚ ਜਨਮਦਿਨ ਮਨਾਇਆ ਵਾ ਜਿਨ੍ਹਾਂ ਲੋਕਾਂ ਵਿੱਚ ਸ਼ਾਇਦ ਕਦੀ ਕੋਈ ਆਪਣੀ ਦੁੱਖ ਜਿਹੜੀ ਖੁਸ਼ੀ ਨਹੀਂ ਸਾਂਝੀ ਕਰਦਾ।
ਹਾਂਜੀ, ਪਹਿਲਾਂ ਤਾਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ। ਮੈਨੂੰ ਅੱਜ ਇੱਥੇ ਆ ਕੇ ਬਹੁਤ ਵਧੀਆ ਲੱਗ ਰਿਹਾ ਜੀ। ਮੇਰਾ ਐਕਚੁਅਲੀ ਇਹ ਪਹਿਲਾ ਐਕਸਪੀਰੀਅੰਸ ਹੈਗਾ ਜੀ। ਪਹਿਲੇ ਅਸੀਂ ਆਉਂਦੇ ਸੀਗੇ ਇੱਥੇ ਬਾਬਾ ਜੀ ਅੰਕਲ ਦੇ ਕੋਲ ਅਤੇ ਅੰਕਲ ਦੇ ਨਾਲ ਅਸੀਂ ਬੜਾ ਅੱਛਾ ਐਕਸਪੀਰੀਅੰਸ ਸ਼ੇਅਰ ਕਰਦੇ ਸੀਗੇ ਕਿ ਸਾਨੂੰ ਉੱਥੇ ਸੇਵਾ ਕਰਦੇ ਹੋਏ ਬੜਾ ਵਧੀਆ ਲੱਗਦਾ ਸੀ। ਪਰ ਅੱਜ ਜਦੋਂ ਉਹਨਾਂ ਨੂੰ ਆਪਾਂ ਕੱਲ੍ਹ ਦੱਸਿਆ ਕਿ ਮੇਰਾ ਜਿੱਦਾਂ ਜਨਮਦਿਨ ਹੈ ਅਤੇ ਉਹ ਆਪਾਂ ਉਹਨਾਂ ਨੂੰ ਕਿਹਾ ਕਿ ਆਪਾਂ ਵੀ ਸੇਵਾ 'ਚ ਯੋਗਦਾਨ ਦੇਣਾ ਚਾਹੁੰਦੇ ਹਾਂ। ਅੰਕਲ ਤੋਂ ਪ੍ਰੇਰਿਤ ਹੋ ਕੇ ਹੀ ਆਪਾਂ ਇਹ ਮਤਲਬ ਆਏ ਹਾਂ ਇੱਥੇ। ਪਰ ਅੱਗੋਂ ਵੀ ਅਸੀਂ ਇੱਦਾਂ ਹੀ ਜੁੜੇ ਰਹਿਣ ਦੀ, ਬਾਬਾ ਜੀ ਮਿਹਰ ਭਰਿਆ ਹੱਥ ਰੱਖਣ, ਅਸੀਂ ਇੱਦਾਂ ਹੀ ਕਰਦੇ ਰਹੀਏ।
ਮੈਨੂੰ ਦੱਸੋ ਵੀ ਆਪਣੀ ਜ਼ਿੰਦਗੀ ਦੇ ਕਿੰਨੇ ਸਾਲ ਤੁਸੀਂ ਜਨਮ ਦਿਨ ਮਨਾਏ ਹੋਣਗੇ, ਕਈ ਸਾਲ ਲੰਘ ਗਏ ਹੋਣਗੇ, ਕੀ ਲੱਗਦਾ ਵੀ ਪਹਿਲੇ ਜਨਮ ਦਿਨ ਨਾਲੋਂ, ਪਹਿਲੀਆਂ ਖੁਸ਼ੀਆਂ ਨਾਲੋਂ ਜਿਹੜੀ ਅੱਜ ਜਨਮ ਦਿਨ ਮਨਾਇਆ ਗਿਆ ਵਾ, ਇਹ ਜ਼ਿਆਦਾ ਵਧੀਆ ਵਾ ਤੇ ਜ਼ਿਆਦਾ ਖੁਸ਼ੀ ਦੇ ਰਿਹਾ ਤੇ ਜ਼ਿਆਦਾ ਮਨ ਨੂੰ ਤਸੱਲੀ ਦੇ ਰਿਹਾ?
ਹਾਂਜੀ, ਇਹ ਤਾਂ ਹੈ। ਅਸੀਂ ਹਰ ਸਾਲ ਆਪਣੇ ਫੈਮਿਲੀ ਨਾਲ, ਆਪਣੇ ਘਰਦਿਆਂ ਨਾਲ ਮਨਾਉਂਦੇ ਹਾਂ ਜਨਮਦਿਨ, ਪਰ ਜਿਹੜਾ ਇਸ ਵਾਰ ਦਾ ਜਨਮਦਿਨ ਹੈ, ਇਹ ਕੁਛ ਜ਼ਿਆਦਾ ਹੀ ਖਾਸ ਲੱਗ ਰਿਹਾ, ਕਿਉਂਕਿ ਇਹ ਸਾਰੇ ਮੇਰੇ ਭੈਣ ਭਰਾ ਜਿਹੜੇ ਨੇ, ਇਹਨਾਂ ਦੇ ਨਾਲ ਵੱਖਰਾ ਇੱਕ ਆਨੰਦ ਆ ਰਿਹਾ ਮਨਾ ਕੇ ਜਨਮਦਿਨ।
ਕਿਸ ਤਰ੍ਹਾਂ ਦੇਖਦੇ ਹੋ? ਅਸੀਂ ਦੇਖਿਆ ਵੀ ਜਦੋਂ ਜਨਮ ਦਿਨ ਹੁੰਦਾ, ਰਿਸ਼ਤੇਦਾਰ ਭੈਣ ਭਰਾ ਵਧਾਈਆਂ ਦਿੰਦੇ ਨੇ, ਕਈ ਤੇ ਵੱਡੇ ਵੱਡੇ ਹੋਟਲਾਂ ਵਿੱਚ ਜਾ ਕੇ ਇੱਕ ਰਾਤ ਵਾਸਤੇ ਲੱਖਾਂ ਰੁਪਏ ਬਰਬਾਦ ਕਰ ਦਿੰਦੇ ਨੇ, ਇੱਕ ਦੂਜੇ ਦੇ ਕੇਕ ਮੂੰਹ ਤੇ ਮਲਦੇ ਨੇ। ਹਜੇ ਕਿ ਤੁਸੀਂ ਅੱਜ ਇਹਨਾਂ ਲੋਕਾਂ ਨੇ ਜਨਮ ਦਿਨ ਮਨਾਇਆ ਜਿਨ੍ਹਾਂ ਲੋਕਾਂ ਨੂੰ ਇਹਦੀ ਆਸ ਵੀ ਨਹੀਂ ਸੀ ਕਿ ਸਾਡੇ ਵਿੱਚ ਵੀ ਆ ਕੇ ਕੋਈ ਜਨਮ ਦਿਨ ਮਨਾਊਗਾ। ਤੁਸੀਂ ਇਹਨਾਂ ਨਾਲ ਖੁਸ਼ੀ ਸਾਂਝੀ ਕੀਤੀ, ਇੱਥੋਂ ਫਿਰ ਕਿੰਨਾ ਕੁ ਪਿਆਰ ਮਿਲਿਆ ਤੁਹਾਨੂੰ?
ਬਹੁਤ ਪਿਆਰ ਮੈਨੂੰ ਮਿਲਿਆ ਲੋਕਾਂ ਤੋਂ। ਉਹ ਆਪਣੇ ਜਿੱਦਾਂ ਭੈਣ ਭਰਾ ਹੁੰਦੇ ਨੇ, ਉੱਦਾਂ ਹੀ ਉਹਨਾਂ ਨੇ ਯੋਗਦਾਨ ਦਿੱਤਾ। ਬਹੁਤ ਵਧੀਆ ਲੱਗਿਆ ਇਹਨਾਂ ਦੇ ਨਾਲ।
ਅਸੀਂ ਦੇਖਿਆ ਤੁਹਾਡਾ ਛੋਟਾ ਜਿਹਾ ਬੱਚਾ ਵੀ ਜਿਹਦਾ ਨਾਂ ਰੁਦਾਕਸ਼ ਆ, ਬਹੁਤ ਸੋਹਣਾ ਨਾਂ ਆ, ਤੇ ਅਸੀਂ ਦੇਖਿਆ ਜਦੋਂ ਤੁਹਾਡੇ ਨਾਲ ਪ੍ਰਸ਼ਾਦੇ ਵਰਤਾ ਰਿਹਾ ਸੀ, ਤੁਸੀਂ ਸਤਿਨਾਮ ਵਾਹਿਗੁਰੂ ਜਾਪ ਕਰ ਰਹੇ ਸੀ। ਕੀ ਲੱਗਦਾ ਵੀ ਅਸੀਂ ਦੇਖਿਆ ਜਦੋਂ ਕਿਤੇ ਜਨਮ ਦਿਨ ਹੁੰਦਾ ਤੇ ਵੱਡੀਆਂ ਵੱਡੀਆਂ ਪਾਰਟੀ ਕਰਦੇ ਆ, ਡਾਂਸ ਕਰਦੇ ਆ, ਗਾਣੇ ਲਾਉਂਦੇ ਆ, ਪਰ ਇੱਥੇ ਕਿੰਨਾ ਕੁ ਮਨ ਨੂੰ ਸਕੂਨ ਮਿਲਿਆ ਜਦੋਂ ਵਾਹਿਗੁਰੂ ਦਾ ਜਾਪ ਜਪਿਆ ਗਿਆ, ਸਤਿਨਾਮ ਵਾਹਿਗੁਰੂ ਜਿਹੜਾ ਤੁਹਾਡੇ ਵੱਲੋਂ ਬੋਲਿਆ ਗਿਆ, ਤੁਹਾਡੇ ਬੇਟੇ ਵੱਲੋਂ ਬੋਲਿਆ ਗਿਆ?
ਬਹੁਤ ਵਧੀਆ ਲੱਗਿਆ, ਕਿਉਂਕਿ ਇਹਨੂੰ ਖੁਦ ਨੂੰ, ਇਹ ਮੇਰਾ ਛੋਟਾ ਜਿਹਾ ਬੱਚਾ, ਇਹਨੂੰ ਸ਼ੁਰੂ ਤੋਂ ਬੜਾ ਸ਼ੌਂਕ ਹੈ ਸੇਵਾ ਕਰਨ ਦਾ। ਇੱਥੇ ਇਹ ਆਉਂਦਾ ਆਪਣੇ ਪਾਪਾ ਦੇ ਨਾਲ, ਰੋਜ਼ ਆਉਂਦਾ, ਕਦੀ ਕਦੀ ਮੈਂ ਵੀ ਆਉਂਦੀ ਹਾਂ। ਪਰ ਇਹ ਕਿ ਅੱਜ ਇਹਨੂੰ ਜ਼ਿਆਦਾ ਸਵੇਰ ਤੋਂ ਜ਼ਿਆਦਾ ਐਕਸਾਈਟਮੈਂਟ ਹੋਈ ਪਈ ਸੀਗੀ ਕਿ ਮੈਂ ਜਾਣਾ ਉੱਥੇ ਜਾ ਕੇ ਸੇਵਾ ਕਰਨੀ ਹੈ, ਮੰਮੀ ਦਾ ਜਨਮਦਿਨ ਇਸ ਤਰੀਕੇ ਨਾਲ ਮਨਾਉਣਾ ਹੈ। ਬਹੁਤ ਵਧੀਆ ਲੱਗਿਆ ਮੈਨੂੰ।
ਮੈਨੂੰ ਦੱਸੋ ਵੀ ਤੁਹਾਡਾ ਨਾਂ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਤੇ ਤੁਸੀਂ ਕਿਹੜੀ ਫੈਮਿਲੀ ਨਾਲ ਬਿਲੋਂਗ ਕਰਦੇ ਹੋ, ਜ਼ਰੂਰ ਸਾਂਝਾ ਕਰ ਦਿਓ ਆਪਣੇ।
ਮੇਰਾ ਨਾਮ ਸਨੀਆ ਹੈ, ਮੈਂ ਪ੍ਰਾਸ਼ਰ ਫੈਮਿਲੀ, ਮੇਰੇ ਹਸਬੈਂਡ ਐਡਵੋਕੇਟ ਮਨੀਸ਼ ਪ੍ਰਾਸ਼ਰ, ਮੈਂ ਇਹਨਾਂ ਦੀ ਵਾਈਫ ਹਾਂ। ਹਾਂਜੀ, ਹਿੰਦੂ ਫੈਮਿਲੀ ਤੋਂ ਹਾਂ।
ਬਿਲਕੁਲ ਜੀ, ਬਿਲਕੁਲ। ਅੱਜ ਕਿੰਨਾ ਕੁ ਚੰਗਾ ਲੱਗਾ? ਅਸੀਂ ਦੇਖਿਆ ਅੱਜ ਵਾਹਿਗੁਰੂ ਦਾ ਜਾਪ ਕੀਤਾ, ਬੜਾ ਮਨ ਨੂੰ ਸਕੂਨ ਮਿਲਿਆ ਹੋਊਗਾ। ਨਹੀਂ ਤੇ ਖਾਸ ਕਰਕੇ ਅਸੀਂ ਦੇਖਦੇ ਵੀ ਜ਼ਿਆਦਾਤਰ ਜਦੋਂ ਮੈਂ ਬਾਰ-ਬਾਰ ਜਿਹੜੇ ਸਵਾਲ ਕਰ ਰਿਹਾ ਵੀ ਜਨਮ ਦਿਨ ਕਰਦੇ ਆ, ਕਈ ਰਿਸ਼ਤੇਦਾਰ ਭੈਣ ਭਰਾ ਵੀ ਰੁੱਸ ਜਾਂਦੇ ਹੋਣਗੇ ਵੀ ਯਾਰ ਕੀ ਪਾਰਟੀ ਨਹੀਂ ਕੀਤੀ, ਯਾਰ ਕੀ ਵੱਡਾ ਇੰਤਜ਼ਾਮ ਨਹੀਂ ਕੀਤਾ, ਯਾਰ ਕੀ ਇਹਨਾਂ ਲੋਕਾਂ ਨੇ ਜਨਮ ਦਿਨ ਮਨਾ ਲਿਆ, ਸਾਡੀ ਵਾਰੀ ਨਹੀਂ ਆਈ। ਇਹ ਤਾਂ ਹੋ ਕਿਤੇ ਰਿਸ਼ਤੇਦਾਰ ਭੈਣ ਭਰਾ ਕਿਤੇ ਨਾਰਾਜ਼ ਹੋਣ ਤੁਹਾਡੇ?
ਨਹੀਂ, ਉਹ ਮੇਰੀ ਇਸ ਖੁਸ਼ੀ 'ਤੇ ਬਹੁਤ ਜ਼ਿਆਦਾ ਖੁਸ਼ ਹੋ ਰਿਹਾ। ਮੈਂ ਆਪਣੇ ਘਰਦਿਆਂ ਨਾਲ ਸਾਂਝਾ ਕੀਤਾ ਕਿ ਮੈਂ ਇਸ ਵਾਰ ਸੇਵਾ 'ਚ ਯੋਗਦਾਨ ਦੇ ਰਹੀ, ਪਰ ਉਹ ਬਹੁਤ ਖੁਸ਼ ਹੋਏ ਮੇਰੇ ਇਸ ਡਿਸੀਜ਼ਨ 'ਤੇ।
ਕੀ ਲੱਗਦਾ ਨਹੀਂ ਵੀ ਇਹਨਾਂ ਲੋਕਾਂ ਦੇ ਨਾਲ ਕਿਤੇ ਜਨਮ ਦਿਨ ਮਨਾਉਣ ਦੇ ਨਾਲ ਸਾਡੀਆਂ ਖੁਸ਼ੀਆਂ ਹੋਰ ਸਾਂਝੀਆਂ ਹੋ ਜਾਂਦੀਆਂ ਨੇ, ਖੁਸ਼ੀਆਂ ਸਾਡੀਆਂ ਵੱਧ ਜਾਂਦੀਆਂ ਨੇ?
ਹਾਂਜੀ ਹਾਂਜੀ, ਬਹੁਤ ਜ਼ਿਆਦਾ ਵਧੀਆ ਨੇ, ਮੈਨੂੰ ਅੱਛਾ ਲੱਗ ਰਿਹਾ। ਪਹਿਲੀ ਵਾਰ ਜਿਹੜਾ ਮੇਰਾ ਐਕਸਪੀਰੀਅੰਸ ਹੈ ਬਹੁਤ ਵਧੀਆ। ਹੁਣ ਮੈਂ ਅੱਗੇ ਤੋਂ ਆਪਣੇ ਬੱਚੇ ਨੂੰ ਵੀ ਪ੍ਰੇਰਿਤ ਕਰਾਂਗੀ ਕਿ ਉਹ ਇਹੀ ਚੀਜ਼ ਕਰੇ।
ਕੀ ਲੱਗਦਾ ਨਹੀਂ ਵੀ ਕਿਸੇ ਲੋੜਵੰਦ ਦਾ ਢਿੱਡ ਭਰਨਾ ਸਭ ਤੋਂ ਵੱਡਾ ਪੁੰਨ ਹੁੰਦਾ? ਅਸੀਂ ਦੇਖਿਆ ਜਦੋਂ ਤੁਸੀਂ ਖਾਣ ਪੀਣ ਵਾਸਤੇ ਪ੍ਰਸ਼ਾਦਾ ਲਿਆਉਣਾ ਸੀ, ਅੱਜ ਤੁਸੀਂ ਖੀਰ ਵੀ ਬਣਾ ਕੇ ਲਿਆਂਦੀ, ਤੇ ਇਹ ਵਿਚਾਰੇ 5:30 5:45 ਵਜੇ ਦੀ ਵੇਟ ਕਰ ਰਹੇ ਸੀ ਵੀ ਕਦੋਂ ਆਉਣ ਤੇ ਸਾਡਾ ਜਿਹੜਾ ਵਾ ਖਾਣਾ, ਜਿਹੜੀ ਆ ਪਿਆਸ ਜਿਹੜੀ ਆ, ਸਾਡੀ ਭੁੱਖ ਜਿਹੜੀ ਆ ਮਿਟੇ।
ਹਾਂਜੀ ਹਾਂਜੀ, ਮੈਂ ਇੱਕ ਮੇਰੀ ਇਹੀ ਹੈ ਕਿ ਅਸੀਂ ਤਾਂ ਕੁਝ ਕਰ ਨਹੀਂ ਸਕਦੇ, ਇਹ ਸਭ ਕੁਝ ਬਾਬਾ ਜੀ ਕਰਵਾਉਂਦੇ ਆ, ਆਪਾਂ ਕੌਣ ਹੁੰਦੇ ਆ ਕਰਨ ਵਾਲੇ? ਇਹ ਸਭ ਈਸ਼ਵਰ ਦਾ ਦਿੱਤਾ ਹੈ, ਅਸੀਂ ਇੰਨੇ ਕੁ ਜੋਗੇ ਹੈਗੇ ਹਾਂ ਕਿ ਚਲੋ ਕਰ ਸਕੀਏ ਕੁਛ।
ਤੇ ਖਾਸ ਕਰਕੇ ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਜਿਹੜੇ ਲੋਕ ਆਪਣੇ ਜਨਮ ਦੇ ਉੱਤੇ ਲੱਖਾਂ ਰੁਪਏ ਬਰਬਾਦ ਕਰ ਦਿੰਦੇ ਨੇ ਇੱਕ ਦਿਨ ਦੀ ਪਾਰਟੀ ਵਾਸਤੇ? ਅਸੀਂ ਦੇਖਿਆ ਵੱਡੇ ਵੱਡੇ ਰਿਜ਼ੋਰਟ ਕਰਦੇ ਨੇ ਤੇ ਖਾਸ ਕਰਕੇ ਜਿਹੜੀ ਚੀਜ਼ ਹੁੰਦੀ ਹੈ ਕੇਕ ਖਾਣ ਵਾਲੀ, ਇੱਕ ਦੂਜੇ ਦੇ ਮੂੰਹ ਤੇ ਮਲਦੇ ਨੇ। ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਵੀ ਕਿਸ ਤਰ੍ਹਾਂ ਆਪਣਾ ਜਨਮ ਦਿਨ ਮਨਾਉਣਾ ਚਾਹੀਦਾ?
ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਜਿੱਦਾਂ ਕੇਕ ਵੇਸਟ ਕਰਨਾ, ਇੱਕ ਦੂਜੇ ਦੇ ਮੂੰਹ 'ਤੇ ਮਲਣਾ, ਉਹਦੇ ਨਾਲੋਂ ਕਿਸੇ ਲੋੜਵੰਦ ਦੀ ਢਿੱਡ ਭਰਿਆ ਜਾਵੇ, ਉਹ ਤੋਂ ਵੱਧ ਕੇ ਕੋਈ ਚੀਜ਼ ਨਹੀਂ ਹੋ ਸਕਦੀ। ਔਰ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਦੀ ਮਦਦ ਕਰੋ, ਬਸ ਇਹੀ ਕਹਿ ਸਕਦੀ ਜੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਅਸੀਂ ਵੀ ਭੈਣ ਨੂੰ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਵੀ ਸਾਡੀ ਭੈਣ ਦੀ ਉਮਰ ਲੰਮੀ ਹੋਵੇ। ਅੱਜ ਬਹੁਤ ਸੋਹਣਾ ਦਿਨ ਆ, ਭੈਣ ਦਾ ਜਨਮ ਦਿਨ ਵੀ ਆ ਤੇ ਅੱਜ ਇਹਨਾਂ ਨਾਲ ਜਨਮ ਦਿਨ ਮਿਲਾ ਕੇ ਇਹਨਾਂ ਲੋਕਾਂ ਨਾਲ ਸਾਂਝਾ ਕੀਤਾ ਜਿਹੜੇ ਲੋਕ ਅਕਸਰ ਤੁਹਾਨੂੰ ਉਡੀਕਦੇ ਨੇ, ਕਿਉਂਕਿ ਤੁਸੀਂ ਆ ਕੇ ਇਹਨਾਂ ਦੀ ਸੇਵਾ ਕਰਦੇ ਹੋ। ਤੇ ਵਕੀਲ ਸਾਹਿਬ ਨਾਲ ਗੱਲਬਾਤ ਕਰਦੇ ਹਾਂ, ਕਿਉਂਕਿ ਵਕੀਲ ਸਾਹਿਬ ਵਧਾਈ ਦੇ ਪਾਤਰ ਨੇ। ਇਹਨਾਂ ਦੇ ਜਨਮ ਜਿਹੜੇ ਕੀ ਕਹਿ ਸਕਦੇ ਜੀਵਨ ਸਾਥੀ ਦਾ ਜਨਮ ਦਿਨ ਆ। ਵਕੀਲ ਸਾਹਿਬ, ਵਧਾਈ ਹੋਵੇ, ਜੀਵਨ ਸਾਥੀ ਦੀ ਅੱਜ ਜਨਮ ਦਿਨ ਆ, ਬਹੁਤ ਮੁਬਾਰਕਾਂ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਵੀ ਇਹ ਜਿਹੜਾ ਪਲਾਨ ਸੀ ਇੱਥੇ ਜਨਮ ਦਿਨ ਮਨਾਉਣ ਦਾ ਗੁਰੂ ਨਾਨਕ ਹਸਪਤਾਲ ਵਿੱਚ, ਕਿਹਨਾਂ ਦਾ ਸੀ? ਤੁਹਾਡਾ ਸੀ ਜਾਂ ਇਹਨਾਂ ਦਾ ਸੀ?
ਮੈਂ ਕਾਫੀ ਦੇਰ ਤੋਂ ਨਾ ਜਗਬੀਰ ਅੰਕਲ ਦੇ ਨਾਲ ਜੁੜਿਆ। ਇੱਥੇ ਰੋਜ਼ ਹੀ ਲੰਗਰ ਲੱਗਦਾ, ਬੇਬੇ ਨਾਨਕੀ ਹਸਪਤਾਲ 'ਚ ਰੋਜ਼ ਲੰਗਰ ਲੱਗਦਾ। ਵੈਸੇ ਮੈਂ ਅੰਕਲ ਨਾਲ ਸ਼ੇਅਰ ਕੀਤਾ ਕਿ ਮੈਂ ਕਿਹਾ ਅੰਕਲ, ਇੱਕ ਦਿਨ ਲੰਗਰ ਦੀ ਜੇ ਮੇਰੇ ਕੋਲੋਂ ਕੁਛ ਭੇਟਾ ਪੈ ਸਕਣ ਤੇ ਅੰਕਲ ਕਹਿੰਦੇ ਪਾ ਲਓ। ਤੇ ਮੈਂ ਫਿਰ ਘਰਦਿਆਂ ਨਾਲ ਗੱਲ ਕੀਤੀ, ਮੈਂ ਕਿਹਾ ਅਸੀਂ ਬਾਹਰ ਜਾਵਾਂਗੇ, ਪੈਸੇ ਖਰਚਾਂਗੇ, ਇੱਧਰ ਉੱਧਰ ਵੀ ਜਾਵਾਂਗੇ। ਮੈਂ ਕਿਹਾ ਚਲੋ ਅੱਜ ਫਿਰ ਇੱਥੇ ਜਨਮ ਦਿਨ ਮਨਾਉਂਦੇ ਹਾਂ। ਘਰਦਿਆਂ ਨੂੰ ਵੀ ਖੁਸ਼ੀ ਹੋਈ, ਮੈਨੂੰ ਵੀ ਖੁਸ਼ੀ ਹੋਈ ਤੇ ਇਹੀ ਇਹ ਛੋਟਾ ਜਿਹਾ ਉਪਰਾਲਾ ਪਰਮਾਤਮਾ ਨੇ, ਵਾਹਿਗੁਰੂ ਨੇ ਸਾਡੇ ਕੋਲੋਂ ਕਰਵਾਇਆ।
ਮੈਨੂੰ ਇਸ ਵੀ ਬਾਹਰ ਜਾਂਦੇ ਸੀ ਪਹਿਲਾਂ, ਕਈ ਸਾਲ ਜਨਮ ਦਿਨ ਮਨਾਉਂਦੇ ਰਹੇ ਜੇ, ਲੱਖਾਂ ਰੁਪਏ ਉਜਾੜਦੇ ਹੋਗੇ ਰਾਤ ਨੂੰ, ਤੇ ਉਹਨਾਂ ਵਿੱਚ ਤੇ ਇਹਨਾਂ ਵਿੱਚ ਕਿੰਨਾ ਕੁ ਅੰਤਰ ਆ? ਉੱਥੇ ਜ਼ਿਆਦਾ ਖੁਸ਼ੀ ਮਿਲਦੀ ਸੀ ਪੈਸੇ ਬਰਬਾਦ ਕਰਕੇ ਜਾਂ ਇਹਨਾਂ ਨਾਲ ਖੁਸ਼ੀ ਮਿਲਦੀ ਆ ਕਿਸੇ ਦਾ ਢਿੱਡ ਭਰ ਕੇ?
ਐਸ ਖੁਸ਼ੀ ਨੂੰ ਨਹੀਂ ਬਿਆਨ ਕੀਤਾ ਜਾ ਸਕਦਾ। ਜੋ ਖੁਸ਼ੀ ਇੱਥੇ ਉਹ ਇੱਥੇ ਹੀ ਹੈ। ਉਹ ਫੈਮਲੀਆਂ ਨਾਲ ਜਾਂਦੇ ਆ, ਖਾ ਪੀ ਕੇ ਆਪਣਾ ਇੰਜੋਏ ਕਰਕੇ ਆਪਸ 'ਚ ਹੀ ਕਰਕੇ ਆ ਜਾਂਦੇ ਆ। ਜੋ ਇੱਥੇ ਇੰਜੋਏ ਨਹੀਂ ਹੋ ਰਿਹਾ। ਇਹ ਸੇਵਾ ਦਾ ਭਾਵ ਮੇਰੇ 'ਚ ਆ ਰਿਹਾ, ਮੇਰੇ ਬੱਚੇ 'ਚ ਆ ਰਿਹਾ, ਮੇਰੇ ਘਰ ਵਾਲੇ 'ਚ ਆ ਰਿਹਾ। ਇਹ ਸੇਵਾ ਦਾ ਭਾਵ ਹੀ ਹੈ ਜਿਹੜਾ ਇੱਥੇ ਖਿੱਚ ਕੇ ਲਿਆਇਆ ਇਹਨੂੰ। ਇਹ ਮਜ਼ਾ ਨਹੀਂ ਆ, ਇਹ ਸੇਵਾ।
ਤੇ ਇਹਦੇ ਤੋਂ ਵੱਡੇ ਹੋਰ ਕੋਈ ਭਾਵ ਨਹੀਂ ਹੋ ਸਕਦਾ ਬੰਦੇ ਦੇ ਦਿਲ ਦੇ ਵਿੱਚ। ਮੈਂ ਕਹਿ ਹੀ ਨਹੀਂ ਪਾ ਰਿਹਾ ਕਿ ਮੈਂ ਕੀ ਮਹਿਸੂਸ ਕਰ ਰਿਹਾ।
ਕੀ ਲੱਗਦਾ ਨਹੀਂ ਵੀ ਕਹਿੰਦੇ ਕਿ ਇੱਕ ਅਸੀਸ ਲੈਣੀ ਹੋਵੇ ਤੇ ਕਿਸੇ ਦਰ ਤੇ ਜਾਣਾ ਪੈਂਦਾ, ਪਰ ਅਸੀਂ ਦੇਖਿਆ ਅੱਜ ਤੁਹਾਨੂੰ ਕਾਫੀ ਲੋਕ ਸੀ ਹਜ਼ਾਰਾਂ ਹਿਸਾਬ ਨਾਲ ਜਿਨ੍ਹਾਂ ਨੇ ਅੱਜ ਭੈਣ ਨੂੰ ਅਸੀਸਾਂ ਦਿੱਤੀਆਂ, ਜਨਮ ਦਿਨ ਦੀਆਂ ਵਧਾਈ ਦਿੱਤੀਆਂ। ਕੀ ਲੱਗਦਾ ਨਹੀਂ ਜਿਹੜੀ ਅਸੀਸਾਂ ਨਾਲ ਕਿਤੇ ਪ੍ਰਮਾਤਮਾ ਦੀ ਦਰਗਾਹ ਤੇ ਕੰਮ ਆਉਂਦੀਆਂ ਨੇ, ਕਿਤੇ ਚੰਗੇ ਕਰਮ ਜਿਹੜੇ ਲਿਖੇ ਜਾਂਦੇ ਨੇ ਬੰਦੇ ਦੇ?
ਦੇਖੋ ਜੀ, ਗੁਰੂ ਨਾਨਕ ਪਾਤਸ਼ਾਹ ਦਾ ਜਨਮ ਦਿਨ ਲੰਘਿਆ, ਠੀਕ ਹੈ ਜੀ। ਗੁਰੂ ਨਾਨਕ ਪਾਤਸ਼ਾਹ ਦੀ ਹੀ ਇਹ ਸਿੱਖਿਆ ਵਾ ਕਿ ਤੇਰਾ ਹੀ ਤੇਰਾ, ਕਿ ਜੋ ਹੈ ਉਹ ਤੇਰਾ ਹੀ ਹੈ, ਹੈ ਨਾ। ਲੰਗਰ ਸੇਵਾ, ਪੰਗਤ ਸੇਵਾ ਉਹਨਾਂ ਨੇ ਦਿੱਤੀ ਹੈ ਤੇ ਅਸੀਂ ਉਹੀ ਕਰ ਰਹੇ ਹਾਂ। ਤੇ ਇਹੋ ਹੀ ਸਾਨੂੰ ਹੈਗਾ ਕਿ ਜ਼ਿੰਦਗੀ ਹੁਣ ਕਿਸੇ ਤਰੀਕੇ ਦੇ ਨਾਲ ਲੋਕਾਂ ਦੇ ਕੰਮ ਆ ਸਕੀਏ, ਬੱਚੇ ਨੂੰ ਚੰਗੀ ਸਿੱਖਿਆ ਮਿਲਦੀ ਹੈ। ਮੈਂ ਤਾਂ ਸਾਰਿਆਂ ਨੂੰ ਕਹਾਂਗਾ ਕਿ ਥੋੜ੍ਹਾ ਟਾਈਮ ਕੱਢ ਕੇ ਇੱਥੇ ਆਓ, ਇੱਥੇ ਆ ਕੇ ਇੱਥੇ ਭਾਵ ਲੈ ਕੇ ਦੇਖੋ, ਤੁਹਾਡਾ ਦਿਲ ਖੁਸ਼ ਹੋਏਗਾ, ਤੁਹਾਡੀ ਆਤਮਾ ਨੂੰ ਸੰਤੁਸ਼ਟੀ ਮਿਲੇਗੀ। ਇੱਥੇ ਬਹੁਤ ਵਧੀਆ ਮਾਹੌਲ ਹੈਗਾ।
ਤੇ ਵਕੀਲ ਸਾਹਿਬ, ਇਹ ਤਾਂ ਨਾ ਹੋਊਗਾ ਕਿਤੇ ਰਿਸ਼ਤੇਦਾਰ ਭੈਣ ਭਰਾ ਨਾਰਾਜ਼ ਹੋ ਜਾਣ ਸ਼ਾਇਦ ਵੀਡੀਓ ਵੇਖ ਕੇ ਵੀ ਅੱਜ ਜਨਮ ਦਿਨ ਸੀ ਇਹਨਾਂ ਦਾ ਤਾਂ ਤੁਸੀਂ ਸਾਨੂੰ ਨਹੀਂ ਦੱਸਿਆ, ਇਹਨਾਂ ਨੇ ਜਾ ਕੇ ਸਾਂਝਾ ਕਰਤਾ, ਅਸੀਂ ਤੇ ਰਿਸ਼ਤੇਦਾਰ ਭੈਣ ਭਰਾ ਉਡੀਕਦੇ ਰਹਿ ਗਏ ਕਿਤੇ।
ਮੈਂ ਰਿਸ਼ਤੇਦਾਰਾਂ ਨੂੰ ਥੋੜ੍ਹਾ ਪ੍ਰਸ਼ਾਦ ਲੈ ਕੇ ਜਾਣਾ, ਮੈਂ ਉਹਨਾਂ ਨੂੰ ਮੂੰਹ ਮਿੱਠਾ ਜ਼ਰੂਰ ਕਰਵਾਵਾਂਗਾ ਜਨਮ ਦਿਨ ਦਾ। ਬਾਕੀ ਕਹਾਂਗਾ ਤੁਸੀਂ ਕੱਲ੍ਹ ਤੋਂ ਵੀ ਮੇਰੇ ਨਾਲ ਆਇਆ ਕਰਨਗੇ ਇੱਥੇ, ਮੈਂ ਲੈ ਕੇ ਆਵਾਂਗਾ ਜੀ ਉਹਨਾਂ ਨੂੰ।
ਮੈਨੂੰ ਦੱਸੋ ਵੀ ਅਗਾਂਹ ਜਿਹੜਾ ਅੱਗੇ ਕੋਈ ਜਨਮ ਦਿਨ ਹੋਊਗਾ ਕਿਸੇ ਰਿਸ਼ਤੇਦਾਰ ਭੈਣ ਭਰਾ ਦਾ, ਜਾਂ ਖਾਸ ਕਰਕੇ ਤੁਹਾਡਾ, ਕਹਿੰਦੇ ਵਕੀਲਾਂ ਦਾ ਬੜਾ ਵੱਡਾ ਯੋਗ ਹੁੰਦਾ, ਕਹਿੰਦੇ ਕਾਲਾ ਕੋਟ ਪਾਉਂਦੇ ਨੇ, ਹਮੇਸ਼ਾ ਸੱਚ ਤੇ ਪਹਿਰਾ ਦਿੰਦੇ ਨੇ। ਤੁਹਾਡਾ ਭਾਈਚਾਰੇ ਦਾ ਬੜਾ ਸਹਿਯੋਗ ਆ, ਲੋਕਾਂ ਨੂੰ ਸਾਥ ਦਿਵਾਉਂਦੇ ਹੋ। ਆਪਣੇ ਭਾਈਚਾਰੇ 'ਚ, ਖਾਸ ਕਰਕੇ ਵਕੀਲ ਭਾਈਚਾਰੇ 'ਚ ਇਹੋ ਜਿਹਾ ਸੁਨੇਹਾ ਦਿਓਗੇ ਵੀ ਜਨਮ ਦਿਨ ਮਨਾਉਣਾ ਹੋਵੇ ਬਹੁਤੇ ਪੈਸੇ ਨਹੀਂ ਖਰਚਣੇ ਚਾਹੀਦੇ ਜਾਂ ਵੱਡੇ ਵੱਡੇ ਹੋਟਲ ਰੈਸਟੋਰੈਂਟ ਕਰਨੇ ਦਾ, ਇਹਨਾਂ ਲੋਕਾਂ ਨਾਲ ਜਨਮ ਦਿਨ ਮਨਾਉਣਾ ਚਾਹੀਦਾ ਜਿਹੜੇ ਲੋਕ ਅਕਸਰ ਤੁਹਾਨੂੰ ਉਡੀਕਦੇ ਨੇ ਵੀ ਅੱਜ ਕੋਈ ਸ਼ਾਇਦ ਆਊਗਾ ਸ਼ਾਮ ਨੂੰ ਸਾਡੇ ਵਾਸਤੇ ਵਧੀਆ ਪਕਵਾਨ ਜਾਂ ਵਧੀਆ ਲੰਗਰ ਲੈ ਕੇ ਆਊਗਾ?
ਮੈਂ ਨਾ ਕੱਲ੍ਹ ਵੀ ਅੰਕਲ ਦੇ ਨਾਲ ਗੱਲ ਕਰ ਰਿਹਾ ਸੀਗਾ। ਮੈਂ ਕਿਹਾ ਅੰਕਲ, ਜਦੋਂ ਉਹਨਾਂ ਨੇ ਕਿਹਾ ਕਿ ਆਪਾਂ ਪੋਸਟ ਕਰਨਾ, ਮੈਂ ਕਿਹਾ ਅੰਕਲ ਕੀ ਜ਼ਰੂਰਤ ਹੈਗੀ ਹੈ, ਆਪਾਂ ਕੋਈ ਲੋਕ ਦਿਖਾਵਾ ਥੋੜ੍ਹਾ ਨਾ ਕਰਨਾ। ਅੰਕਲ ਕਹਿੰਦੇ ਲੋਕ ਦਿਖਾਵਾ ਨਹੀਂ ਹੈ, ਕਿਸੇ ਨੂੰ ਪਤਾ ਲੱਗੇਗਾ ਕਿ ਇੱਥੇ ਇਹ ਸੇਵਾ ਚੱਲਦੀ ਹੈ ਤਾਂ ਹੀ ਕੋਈ ਆਏਗਾ। ਅਸੀਂ ਐਡਵਰਟੀਜ਼ਮੈਂਟ ਨਹੀਂ ਕਰ ਸਕਦੇ, ਸਾਡੇ ਕੋਲ ਇੰਨੇ ਪੈਸੇ ਹੀ ਨਹੀਂ ਹੈਗੇ ਕਿ ਅਸੀਂ ਜਾ ਜਾ ਕੇ ਐਡਵਰਟੀਜ਼ਮੈਂਟ ਕਰੀਏ। ਜੇ ਇਹਦੇ ਨਾਲ ਚਾਰ ਜੀਆਂ ਨੂੰ ਪਤਾ ਲੱਗਦਾ, ਚਾਰ ਜੀ ਹੋਰ ਪ੍ਰੇਰਿਤ ਹੁੰਦੇ ਆ। ਤੇ ਮੈਂ ਕਿਹਾ ਅੰਕਲ ਫਿਰ ਠੀਕ ਹੈ ਜੀ, ਮੈਂ ਆਪਣੇ ਵਕੀਲ ਭਾਈਚਾਰੇ ਨੂੰ, ਆਪਣੇ ਸਾਰੇ ਸ਼ਹਿਰ ਵਾਸੀਆਂ ਨੂੰ ਕਹਾਂਗਾ ਕਿ ਇੱਥੇ ਜ਼ਰੂਰ ਆਇਆ ਕਰੋ, ਭਾਵੇਂ ਮਹੀਨੇ 'ਚ ਇੱਕ ਦਿਨ ਦੋ ਦਿਨ ਕੱਢ ਕੇ ਆਓ, ਪੁੰਨ ਦੇ ਭਾਗੀ ਬਣੋ।
ਵਾਹ ਜੀ ਵਾਹ। ਅਸੀਂ ਦੇਖਿਆ ਤੁਹਾਡਾ ਬੇਟਾ ਛੋਟਾ ਜਿਹਾ, ਪਹਿਲੋਂ ਕਦੀ ਸੇਵਾ ਕੀਤੀ ਇਹਨੇ ਕਦੀ ਕਿ ਨਹੀਂ ਕੀਤੀ?
ਰੋਜ਼ ਆਂਦਾ ਜੀ, ਰੋਜ਼ ਆਂਦਾ ਮੇਰੇ ਨਾਲ, ਹਫਤੇ 'ਚ ਇੱਕ ਦੋ ਦਿਨ ਆ ਹੀ ਜਾਂਦਾ।
ਰੋਜ਼ ਸੇਵਾ ਕਰਦਾ ਵਾ। ਅਸੀਂ ਦੇਖਿਆ ਵੀ ਰੁਦਾਕਸ਼ ਬਹੁਤ ਸੋਹਣਾ ਨਾਂ ਹੈ ਬੱਚੇ ਦਾ, ਤੇ ਆਪਣੇ ਦਰਸ਼ਕਾਂ ਨੂੰ ਸਾਂਝਾ ਕਰਦਾ ਕਿਉਂਕਿ ਪਰਿਵਾਰ ਦਾ ਕਹਿ ਲਓ ਵੀ ਇੱਕ ਸਹਿਯੋਗ ਆ, ਜੇਕਰ ਜਿਸ ਤਰ੍ਹਾਂ ਮਾਂ-ਬਾਪ ਕਰਦੇ ਨੇ ਬੱਚੇ ਉਸੇ ਤਰ੍ਹਾਂ ਸਿੱਖਦੇ ਨੇ। ਤੁਸੀਂ ਦੇਖ ਸਕਦੇ ਹੋ ਇਹ ਵਕੀਲ ਸਾਹਿਬ ਵੱਲੋਂ ਆਪਣੇ ਬੱਚੇ ਨਾਲ ਡੇਲੀ ਇੱਥੇ ਆ ਕੇ ਸੇਵਾ ਕੀਤੀ ਜਾਂਦੀ ਆ। ਬੱਚਾ ਵੀ ਛੋਟਾ ਜਿਹਾ ਪਰ ਸੇਵਾ ਬਹੁਤ ਕਰਦਾ ਵਾ। ਮੈਂ ਗੱਲਬਾਤ ਵੀ ਕਰੂੰਗਾ ਰੁਦਾਕਸ਼ ਨਾਲ। ਰੁਦਾਕਸ਼, ਫਿਰ ਕਿੰਨਾ ਕੁ ਸੇਵਾ ਕਰਨ ਦੇ ਵਿੱਚ ਕਿੰਨਾ ਕੁ ਮਜ਼ਾ ਆਉਂਦਾ?
मुझे तो बहुत मज़ा आता है।
अच्छा, आज मम्मी का बर्थडे है, आज स्पेशल यहाँ पे कोई खाना बना के ले आए हो उनके लिए आप?
हाँ, हाँ, नहीं।
वो देखे, खाना दे के आए हो, वो देखो।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਛੋਟਾ ਜਿਹਾ ਬੱਚਾ ਵਾ, ਪਰ ਮੈਂ ਕਹਿੰਦਾ ਸੇਵਾ ਭਾਵਨਾ ਬੜੀ ਆ। ਪਰਿਵਾਰ ਵਿੱਚ ਅਜਿਹਾ ਸੇਵਾ ਭਾਵਨਾ ਹੋਣੀ ਵੀ ਚਾਹੀਦੀ ਆ, ਜਿਹਨਾਂ ਸਾਡੇ ਬੱਚੇ, ਸਾਡੇ ਬਜ਼ੁਰਗ ਜਿਹੜੇ ਨੇ ਉਹ ਸਿੱਧੇ ਰਾਹ ਪੈ ਸਕਣ। ਅਸੀਂ ਦੇਖਿਆ ਲੱਖਾਂ ਰੁਪਈਏ ਜਨਮਦਿਨ ਤੋਂ ਉਜਾੜ ਦਿੰਦੇ, ਪਰ ਤੁਹਾਨੂੰ ਅੱਜ ਜਨਮਦਿਨ ਜਿਹੜਾ ਵਾ ਹਮੇਸ਼ਾ ਯਾਦ ਰਹੇਗਾ। ਭੈਣ ਜੀ, ਕੀ ਲੱਗਦਾ ਨਹੀਂ ਤੁਹਾਨੂੰ ਇਹ ਜਿਹੜਾ ਜਨਮਦਿਨ ਆ ਹਮੇਸ਼ਾ ਯਾਦ ਰਹੇਗਾ ਕਿ ਉਹ ਜ਼ਿੰਦਗੀ 'ਚ ਅਜਿਹਾ ਜਨਮਦਿਨ ਮਨਾਇਆ ਸੀ? ਕਿਉਂਕਿ ਜਿਵੇਂ ਪਹਿਲੇ ਕਈ ਜਨਮਦਿਨ ਮਨਾਏ ਹੋਣਗੇ, ਮੈਨੂੰ ਲੱਗਦਾ ਸਾਰੇ ਫਿੱਕੇ ਪੈ ਜਾਣਗੇ ਉਹ।
ਬਿਲਕੁਲ ਬਿਲਕੁਲ, ਇਹ ਵਾਲਾ ਜਨਮਦਿਨ ਮੇਰੇ ਲਈ ਬਹੁਤ ਖਾਸ ਹੈਗਾ, ਇਹ ਮੈਨੂੰ ਹਮੇਸ਼ਾ ਯਾਦ ਰਹੇਗਾ।
ਬਾਬਾ ਜੀ, ਆਇਆ 2 ਮਿੰਟ ਜਰਾ। ਠੀਕ ਹੈ।
ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਅੱਜ ਜਨਮਦਿਨ ਮਨਾਇਆ ਗਿਆ ਭੈਣ ਵਕੀਲ ਸਾਹਿਬ ਦੇ ਧਰਮ ਪਤਨੀ ਦਾ, ਤੇ ਇੱਥੇ ਕੋਈ ਡੀਜੇ ਪਾਰਟੀ ਨਹੀਂ ਰੱਖੀ ਗਈ, ਕੋਈ ਵੱਡੇ ਵੱਡੇ ਰੈਸਟੋਰੈਂਟ ਨਹੀਂ ਕੀਤੇ ਗਏ, ਕੋਈ ਮਹਿੰਗੇ ਪਕਵਾਨ ਨਹੀਂ ਬਣਾਏ ਗਏ, ਸਿਰਫ ਸਾਦਾ ਦਾਲ ਫੁਲਕਾ ਤਿਆਰ ਕੀਤਾ ਗਿਆ ਤੇ ਇਹਨਾਂ ਲੋਕਾਂ 'ਚ ਵਰਤਾਇਆ ਗਿਆ ਜਿਹੜੇ ਲੋਕਾਂ ਦੇ ਇੱਥੇ ਮਰੀਜ਼ ਦਾਖਲ ਨੇ, ਉਹ ਤੁਹਾਨੂੰ ਉਡੀਕ ਰਹੇ ਸੀ। ਤੇ ਬਾਬਾ ਜੀ ਨਾਲ ਵੀ ਗੱਲਬਾਤ ਕਰਾਂਗੇ, ਜੇ ਮੇਰੇ ਮੇਨ ਜਿਹੜੇ ਇੱਥੋਂ ਦੇ ਮੁੱਖ ਸੰਚਾਲਕ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਬਾ ਜੀ, ਵਧਾਈ ਦੇ ਪਾਤਰ ਹੋ ਤੁਸੀਂ, ਕਿਉਂਕਿ ਤੁਸੀਂ ਲੋਕਾਂ ਨੂੰ ਸਿੱਧੇ ਰਾਹ ਲਾ ਰਹੇ ਹੋ, ਲੋਕਾਂ ਦੇ ਲੱਖਾਂ ਰੁਪਏ ਬਰਬਾਦ ਹੋਣ ਤੋਂ ਬਚਾ ਰਹੇ ਹੋ। ਤੁਸੀਂ ਵਧਾਈ ਦੇ ਪਾਤਰ ਹੋ।
ਸਭ ਤੋਂ ਜ਼ਿਆਦਾ ਮੁਬਾਰਕਾਂ ਤੁਹਾਨੂੰ ਨੇ, ਹਾਂਜੀ, ਜਿਨ੍ਹਾਂ ਨੇ ਇੰਨਾ ਪਰਉਪਕਾਰੀ ਕਰਦੇ ਹੋ, ਸਾਨੂੰ ਲੋਕਾਂ ਤੱਕ ਪਹੁੰਚਾਉਂਦੇ ਹੋ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਆ ਵੀ ਆ ਕਰੋ ਸੇਵਾ ਤੇ ਮਿਲੇ ਮੇਵਾ। ਹਾਂਜੀ, ਉਹਦੇ ਮਗਰ ਆਪਾਂ ਲੱਗੇ ਆ, ਸੇਵਾ ਤੇ ਲੱਗੇ, ਸੇਵਾ ਕਰੀ ਜਾਣ ਡੇ ਆ।
ਦੱਸੋ ਵੀ ਅਸੀਂ ਅਕਸਰ ਦੇਖਦੇ ਵੀ ਲੋਕਾਂ ਦੇ, ਮੈਂ ਜਿਵੇਂ ਗੱਲ ਕੀਤੀ, ਲੋਕਾਂ ਦੇ ਪੈਸੇ ਜਿਹੜੇ ਆ ਖਰਾਬ ਹੋਣ ਤੋਂ ਬਚਾ ਰਹੇ ਹੋ, ਕਿਸੇ ਦੇ ਮੂੰਹ ਵਿੱਚ ਅੰਨ ਜਾ ਰਿਹਾ, ਕਿਸੇ ਦਾ ਢਿੱਡ ਭਰ ਰਿਹਾ। ਕਹਿੰਦੇ ਸਭ ਤੋਂ ਵੱਡੀ ਸੇਵਾ ਹੁੰਦੀ ਆ ਕਿਸੇ ਦੇ ਭੁੱਖੇ ਦਾ ਢਿੱਡ ਭਰਨਾ।
ਉਹ ਤਾਂ ਤੁਹਾਡੀ ਗੱਲ ਬਿਲਕੁਲ ਸਹੀ ਹੈ, ਲੋਕ ਵੇਸਟ ਬਹੁਤ ਕਰਦੇ ਆ। ਇੱਥੇ ਵੇਸਟ ਨਹੀਂ ਹੈਗਾ, ਇੱਥੇ ਕੰਮ ਆਉਣ ਵਾਲੀ ਚੀਜ਼ ਆ। ਇਹ ਰੱਬ ਦੇ ਸਾਰੇ ਜੀਅ ਨੇ, ਰੱਬ ਦੇ ਮੂੰਹ 'ਚ ਬੁਰਕੀ ਪਾਉਣ ਵਾਲੀ ਗੱਲ ਆ। ਇਹ ਪੈਸਾ ਵੇਸਟ ਨਹੀਂ ਹੈਗਾ, ਇਹ 10 ਗੁਣਾ ਵਧਣਾ ਹੈ, ਘਟੇਗਾ ਨਹੀਂ। ਜਿਹੜਾ 10 ਰੁਪਏ ਦਾ 100 ਮਿਲੇਗਾ ਉਹਨੂੰ। ਇਹ ਕੋਈ ਰੱਬ ਦੇ ਘਰ ਆ, ਤੇ ਇਹ ਸੜਕ ਤੇ ਲਾਉਣਾ ਫਿਰ ਤੇ 100 ਦੇ ਨਾਲ 100 ਹੀ ਜਾਣਾ, ਨਾਲ 100 ਹੋਰ ਚੱਲ ਜਾਣਾ। ਤੇ ਨਾਲੇ ਲੋਕਾਂ ਦੀਆਂ ਗੱਲਾਂ ਕਰਾਉਣੀਆਂ ਆਪਾਂ, ਆਹ ਚੀਜ਼ ਵੇਸਟ ਹੋ ਗਈ, ਆਹ ਵੇਸਟ ਹੋ ਗਈ, ਉਹ ਕਰ ਗਿਆ ਕਰ ਗਿਆ। ਇੱਥੇ ਮਹਾਰਾਜ ਰੱਬ ਨੇ ਅਸੀਸਾਂ ਦੇਣੇ ਸਾਰਿਆਂ ਨੂੰ, ਤੁਹਾਨੂੰ ਵਿੱਚ ਮਿਲਣੀ, ਸਾਨੂੰ ਮਿਲਣੀ ਆ। ਅਸੀਂ ਨਾ ਲੈਣ ਦੇਣ ਕਰਨਾ ਨਹੀਂਗਾ, ਉਗਰਾਹੀ ਕੋਈ ਕਰਨੀ ਨਹੀਂ।
ਤੇ ਕਿੰਨੇ ਚਿਰ ਤੋਂ ਇਹ ਸੇਵਾ ਜਿਹੜੀ ਚਲਾ ਰਹੇ ਹੋ ਤੇ ਹੁਣ ਤੱਕ ਕਿੰਨੇ ਕੁ ਲੋਕਾਂ ਦਾ ਜਨਮਦਿਨ ਮਨਾ ਰਹੇ ਹੋ? ਇੱਥੇ ਕੋਈ ਜਨਮਦਿਨ ਚੱਲਦਾ ਕਿ ਜਾਂ ਇੱਥੇ ਕੋਈ ਮੈਰਿਜ ਐਨੀਵਰਸਰੀ ਜਾਂ ਹਰ ਕੋਈ ਤਿਉਹਾਰ ਆ, ਇਹਨਾਂ ਲੋਕਾਂ ਨਾਲ ਸਾਂਝਾ ਕੀਤਾ ਜਾਂਦਾ?
ਇਹ ਸਾਰੇ ਚੱਲਦੇ ਇੱਥੇ ਹੁਣ ਮਹੀਨੇ ਕਦੇ ਦੋ ਹੋ ਜਾਂਦੇ, ਤਿੰਨ ਵੀ, ਚਾਰ ਵੀ ਹੋ ਜਾਂਦੇ ਆ। ਆਰਾਮ ਨਾਲ ਚੱਲੀ ਜਾਂਦਾ, ਸ਼ੁਰੂ ਤੋਂ ਇਹ ਰੱਖਿਆ ਨਾਲੇ ਕੰਮ ਤੇ ਇੰਨਾ ਕੁ ਚਲੋ ਭੈਣ ਭਰਾ ਨਾਲ ਸਹਿਯੋਗ ਮਿਲ ਜਾਂਦਾ, ਰਲ ਕੇ ਕੰਮ ਕਰੀਦਾ ਤੇ ਆਪਣੀ ਖੁਸ਼ੀ ਮਨਾ ਕੇ ਗਾਂਹ ਜਾਂਦੇ ਆ।
ਠੀਕ ਹੈ ਜੀ। ਲਾਸਟ ਸਵਾਲ ਮੇਰਾ ਜੀ, ਕੀ ਸੁਨੇਹਾ ਕੀ ਦੇਣਾ ਚਾਹੋਗੇ ਜਿਹੜੇ ਲੋਕ ਇਹ ਤੁਹਾਡੇ ਕੋਲ ਇੱਥੇ ਜਨਮਦਿਨ ਮਨਾਉਣਾ ਚਾਹੁੰਦੇ ਨੇ ਗੁਰੂ ਨਾਨਕ ਦੇਵ ਹਸਪਤਾਲ ਬੇਬੇ ਨਾਨਕੀ ਦੇ ਬਾਹਰ, ਉਹ ਕਿਸ ਤਰ੍ਹਾਂ ਤੁਹਾਡੇ ਨਾਲ ਰਾਬਤਾ ਕਰਨ? ਕੋਈ ਟਾਈਮਿੰਗ ਦੱਸ ਦਿਓ ਕੀ ਹੈਗੀ ਆ, ਤੇ ਜੇਕਰ ਕੋਈ ਸੰਪਰਕ ਨੰਬਰ ਹੋ ਸਕੇ ਤੁਹਾਡੇ ਨਾਲ ਕਿਸ ਤਰ੍ਹਾਂ ਰਾਬਤਾ ਕਰਨ, ਕਿਉਂਕਿ ਅਸੀਂ ਦੇਖਦੇ ਵੀ ਬੜੇ ਲੋਕ ਹੁੰਦੇ ਨੇ, ਉਹ ਕਹਿੰਦੇ ਨੇ ਵੀ ਅਸੀਂ ਵੀ ਹੁਣ ਥੱਕ ਗਏ ਯਾਰ ਵੱਡੇ ਵੱਡੇ ਹੋਟਲਾਂ ਜਨਮਦਿਨ ਮਨਾ ਕੇ, ਅਸੀਂ ਇਹਨਾਂ ਲੋਕਾਂ ਨਾਲ ਖੁਸ਼ੀ ਸਾਂਝੀ ਕਰੀਏ, ਤੇ ਫਿਰ ਉਹਨਾਂ ਨਾਲ ਕਿਸ ਤਰ੍ਹਾਂ ਰਾਬਤਾ ਕਰ ਲਓ?
ਮੈਂ ਤਾਂ ਉਹਨਾਂ ਨੂੰ ਕਹਾਂਗਾ ਵੀ ਇੱਥੇ ਹਸਪਤਾਲ ਆ ਕੇ ਵੇਖੋ, 6 ਵਜੇ ਦਾ ਟਾਈਮ ਹੁੰਦਾ, 6 ਵਜੇ ਆ ਕੇ ਪਹਿਲਾਂ ਵੇਖੋ ਕਿਹੜੀ ਸੰਗਤ ਹੈ, ਸੰਗਤ ਨੂੰ ਆਪਣੇ ਹੱਥੀਂ ਪ੍ਰਸ਼ਾਦਾ ਛਕਾ ਕੇ ਜਾਓ, ਆਪਣੇ ਹੱਥੀਂ ਜੋ ਵੀ ਉਹਨਾਂ ਨਾਲ ਵੰਡ ਕੇ ਜਾਓ, ਆਪਣਾ ਖੁਸ਼ੀਆਂ ਕਰਕੇ ਮਨਾ ਕੇ ਜਾਓ, ਪੂਰਾ ਫੈਮਿਲੀ ਆਓ ਨਾਲ। ਆਹ ਕੱਲ੍ਹ ਪਰਸੋਂ ਵੀ ਪੂਰੀ ਫੈਮਿਲੀ ਆਈ ਸੀ, ਅੱਜ ਫਿਰ ਦੁਬਾਰਾ ਫੈਮਿਲੀ ਆ ਗਈ ਆ। ਇਹ ਖੁਸ਼ੀਆਂ ਸਾਡੇ ਖੁਸ਼ੀਆਂ ਨਾਲ ਹੀ ਆ। ਇਸ ਕਰਕੇ ਹਰ ਇੱਕ ਨੂੰ ਕਹਿੰਦੇ ਆ ਵੀ ਤੁਸੀਂ ਹਸਪਤਾਲ ਆਓ। ਜੇ ਮੈਨੂੰ ਮਿਲਣਾ ਹੋਵੇ ਤਾਂ ਫਿਰ ਹਸਪਤਾਲ 6 ਵਜੇ, ਸਵੇਰੇ 7 ਵਜੇ ਦਰਬਾਰ ਸਾਹਿਬ ਆ, 7 ਤੋਂ 9 ਵਜੇ ਮੇਰਾ ਫ੍ਰੀ ਮੈਡੀਕਲ ਕੈਂਪ ਆ।
ਮਲਮ ਪੱਟੀ ਦਾ 7 ਤੋਂ 9 ਡੇਲੀ ਆ, ਕੋਈ ਛੁੱਟੀ ਨਹੀਂ। ਮੀਂਹ ਜਾਵੇ, ਹਨੇਰੀ ਜਾਵੇ, ਉਹ ਕੈਂਪ ਲਾਉਣਾ ਉੱਥੋਂ, ਉਹ ਵੀ ਸਾਡਾ ਫ੍ਰੀ, ਟੋਟਲ ਫ੍ਰੀ ਆ। ਜਾਂ ਉੱਥੇ ਮਿਲਾਂਗੇ 7 ਵਜੇ ਜਾਂ ਇੱਥੇ ਮਿਲਾਂਗੇ 6 ਵਜੇ। ਕੋਈ ਡੇਰਾ ਤਾਂ ਰੱਖਿਆ ਨਹੀਂ ਇਹ, ਉਹ ਦੂਜਾ ਡੇਰਾ ਰੱਖਿਆ ਨਹੀਂ, ਇਹ ਗੁਰੂ ਦਾ ਆਪਣਾ ਡੇਰਾ ਆ ਚੱਲਦਾ।
ਗੱਲ ਕਰੀਏ ਹਸਪਤਾਲ ਦੀ, ਤੁਸੀਂ ਗੱਲ ਕੀਤੀ ਹੈ, ਇਹ ਨਾ ਵੀ ਜਦੋਂ ਅਸੀਂ ਗੱਲ ਕਰੀਏ ਕਿਸੇ ਨਾਲ ਵੀ ਯਾਰ ਜਨਮਦਿਨ ਮਨਾਉਣਾ ਵਾ, ਹਸਪਤਾਲ ਚੱਲੀਏ, ਉਹ ਕਹੂਗਾ ਯਾਰ ਹੋਟਲ ਛੱਡਣ ਦੀ, ਹੋਟਲਾਂ 'ਚ ਜਨਮਦਿਨ ਮਨਾਏ ਜਾਂਦੇ, ਨਾ ਕਿ ਹਸਪਤਾਲਾਂ ਵਿੱਚ। ਬੰਦਾ ਸੋਚ ਕੇ ਬੜਾ ਅਚੰਭਾ ਹੋ ਜਾਂਦਾ ਵੀ ਯਾਰ ਹਸਪਤਾਲ ਜਾਣਾ ਜਨਮਦਿਨ ਮਨਾਉਣ ਵਾਸਤੇ।
ਅਸਲ ਤੇ ਰੱਬ ਦਾ ਘਰ ਤਾਂ ਇੱਥੇ ਹੀ ਹੋਣਾ, ਦੁਖੀ ਦਾ ਘਰ ਹੀ ਰੱਬ ਦਾ ਘਰ ਹੁੰਦਾ। ਹਾਂ ਜੀ, ਸੁਖੀਆਂ ਨੂੰ ਕੀ ਪਤਾ ਰੱਬ ਕਿੱਥੇ ਹੈਗਾ। ਦੁਖੀ ਦਾ ਘਰ ਰੱਬ, ਜੇ ਰੱਬ ਦੇ ਘਰ ਆਓਗੇ ਤੁਹਾਨੂੰ ਆਪੇ ਖੁਸ਼ੀ ਤੁਹਾਡੀ ਹੱਲ ਹੋ ਜਾਣਗੀਆਂ, ਸਾਰੀ ਮਿਲਣਗੀਆਂ ਤੁਹਾਨੂੰ ਖੁਸ਼ੀਆਂ। ਹਾਂਜੀ, ਇਸ ਕਰਕੇ ਵੱਧ ਤੋਂ ਵੱਧ ਯੋਗਦਾਨ ਇੱਥੇ ਪਾਓ। ਇਹਨਾਂ ਗਰੀਬਾਂ ਦੇ ਮੂੰਹ 'ਚ ਬੁਰਕੀ ਪੈਂਦੀ ਆ, ਉਹ ਆਪਣੇ ਮੂੰਹ 'ਚ ਬੁਰਕੀ ਪੈਂਦੀ, 10 ਗੁਣਾ ਮਿਲਦੀ ਆ। ਰੱਬ ਆ ਇਹ ਲੋਕਾਂ ਵਾਸਤੇ, ਮਰੀਜ਼ ਨੇ ਸਾਡੇ ਰੱਬ ਨੇ।
ਬਿਲਕੁਲ ਜੀ।
ਇਹਦੇ ਕਰਕੇ ਆਪਾਂ ਸਾਰਿਆਂ ਨੂੰ ਕਹਿੰਦੇ, ਤੇ ਤੁਹਾਨੂੰ ਇਹੋ ਕਿਹਾ ਸੀ ਵੀ ਸੱਚੇ ਪਾਤਸ਼ਾਹ ਕਿ ਕਿਰਪਾ ਕਰੋ ਤੁਸੀਂ ਇਹਨਾਂ ਦੀ ਲੋਕਾਂ ਤੱਕ ਪਹੁੰਚਾਓ ਸਾਰੇ ਇਹਦੇ ਨੂੰ।
ਤੁਸੀਂ ਸੇਵਾ ਸਾਡੇ ਕੋਲ ਲੈ ਲਈ ਹੈ, ਗੁਰੂ ਸਾਹਿਬ ਨੇ ਸੇਵਾ ਲਈ, ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ ਵੀ ਭਾਈ ਸਾਨੂੰ ਵੀ ਜਿਹੜਾ ਕਿ ਸਿੱਧੇ ਰਾਹ ਲਾਇਆ ਵਾ ਸੇਵਾ ਵਾਸਤੇ। ਤੇ ਸਾਡੇ ਵੀ ਦਰਸ਼ਕਾਂ ਨੂੰ ਅਪੀਲ ਹੈ ਭਾਈ, ਜੇਕਰ ਤੁਹਾਡਾ ਵੀ ਕਿਸੇ ਦਾ ਕੋਈ ਜਨਮ ਦਿਨ ਹੈਗਾ, ਕੋਈ ਘਰ 'ਚ ਪ੍ਰੋਗਰਾਮ ਹੈਗਾ, ਕਿਸੇ ਦੀ ਕੋਈ ਮੈਰਿਜ ਐਨੀਵਰਸਰੀ ਹੈਗੀ ਆ, ਤੇ ਲੱਖਾਂ ਰੁਪਏ ਉਜਾੜਨ ਦੀ ਬਜਾਏ ਮੇਰਾ ਸੁਨੇਹਾ ਵਾ ਭਾਈ, ਬਾਕੀ ਮੰਨਣਾ ਨਾ ਮੰਨਣਾ ਤੁਹਾਡਾ ਵਾ, ਜੇਕਰ ਅਸੀਸਾਂ ਲੈਣੀਆਂ ਜੇ ਨਾ ਤੇ ਇੱਥੇ ਗੁਰੂ ਨਾਨਕ ਦੇਵ ਹਸਪਤਾਲ ਬੇਬੇ ਨਾਨਕੀ ਵੀ ਸ਼ਾਮੀ 6 ਵਜੇ ਆ ਜਿਓ। ਜੋ ਤਿਲ ਫੁੱਲ ਸੇਵਾ, ਜੋ ਲੰਗਰ ਹੋਊਗਾ ਬਣਾ ਕੇ ਲੈ ਆਓ। ਤੁਹਾਡੀ ਲੰਗਰ ਦੀ ਵੇਟ ਇਹ ਜਿਹੜੇ ਗੁਰੂ ਦੀਆਂ ਮੈਂ ਕਹਿ ਸਕਦਾ ਜਿਹੜੀ ਰੂਹਾਂ ਸੱਚੀਆਂ ਵਾ ਉਹ ਇੰਤਜ਼ਾਰ ਕਰਦੀਆਂ ਹੋਣਗੀਆਂ। ਤੇ ਭਾਈ ਅਸੀਸਾਂ ਲੈਣੀਆਂ ਬੜੀਆਂ ਔਖੀਆਂ ਜੇ, ਜੇਕਰ ਬਦਦੁਆ ਲੈਣੀ ਹੋ ਤੇ ਕਹਿੰਦੇ ਜਾਂਦੇ ਜਾਂਦੇ ਲੈ ਲਓ, ਪਰ ਜੇਕਰ ਅਸੀਸਾਂ ਲੈਣੀਆਂ ਨੇ ਤੇ ਬੜੀ ਮੁਸ਼ਕਲ ਮਿਲਦੀਆਂ। ਤੁਸੀਂ ਦੇਖਿਆ ਅੱਜ ਵਕੀਲ ਸਾਹਿਬ ਦੇ ਪਰਿਵਾਰ ਨੇ ਅੱਜ ਅਸੀਸਾਂ ਲਈਆਂ ਵਾ। ਪਰਮਾਤਮਾ ਅਸੀਂ ਦਾਸ ਬੇਨਤੀ ਕਰਦੇ ਹਾਂ ਵੀ ਚੜ੍ਹਦੀ ਕਲਾ ਵਿੱਚ ਰਹਿਣ ਵਕੀਲ ਸਾਹਿਬ। ਬਾਕੀ ਰਿਸ਼ਤੇਦਾਰ ਭੈਣ ਭਰਾ ਨੂੰ ਇਹੀ ਮੰਗ ਆ ਵੀ ਭਾਈ ਪੈਸੇ ਬਰਬਾਦ ਨਾ ਕਰਿਆ ਕਰੋ। ਕਿਸੇ ਦਾ ਢਿੱਡ ਭਰਨਾ ਸਭ ਤੋਂ ਵੱਡੀ ਸੇਵਾ ਹੁੰਦੀ ਆ। ਭੁੱਖੇ ਦਾ ਢਿੱਡ ਭਰਨਾ, ਕਿਸੇ ਮਲ੍ਹਮ ਪੱਟੀ ਕਿਸੇ ਦੀ ਸੇਵਾ ਕਰਨੀ ਸਭ ਤੋਂ ਵੱਡੀ ਸੇਵਾ ਹੁੰਦੀ ਆ। ਇਹ ਸੇਵਾ ਜ਼ਰੂਰ ਲੁੱਟਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel ਲਈ ਅੰਮ੍ਰਿਤਸਰ।